ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵਰਕ ਵਾਲੀ ਬਾਂਹ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ ਪੂਰੀ ਫਿਟਿੰਗ ਦੇ ਨਾਲ। ਦੇਖੋ, ਪਹਿਲਾਂ ਇਸ ਤਰ੍ਹਾਂ ਇਹਨਾਂ ਨੂੰ ਵਰਕ ਨੂੰ ਬਰੋਬਰ ਕਰਕੇ ਰੱਖ ਲੈਣਾ, ਪੂਰਾ ਬਰੋਬਰ ਕਰਕੇ ਰੱਖ ਕੇ ਇਹਦੀ ਆਪਾਂ ਲੈਂਥ ਜਿੰਨੀ ਰੱਖਣੀ ਹੈ, ਸਤਾਰਾਂ ਇੰਚ ਲੈਂਥ ਇਹਦੀ ਆਪਾਂ ਤਿਆਰ ਕਰਨੀ ਹੈ ਤੇ ਆਪਾਂ ਵਰਕ ਤੋਂ ਲੈ ਕੇ ਮਿਣ ਲੈਣਾ। ਬਾਕੀ ਜਿਹੜਾ ਵਿੱਚ ਮੋੜ ਨੂੰ ਰੱਖਣਾ ਉਹ ਐਕਸਟਰਾ ਮੂਹਰੇ ਹੁੰਦਾ ਜਿਵੇਂ, ਤੇ ਇੱਕ ਇੰਚ ਰੱਖ ਲੈਣਾ। ਸਤਾਰਾਂ ਤੇ ਆਪਾਂ ਅਠਾਰਾਂ ਇੰਚ ਰੱਖਾਂਗੇ। ਰੱਖ ਕੇ ਤੋਂ ਬਾਅਦ ਆਪਾਂ ਮੂਹਰੋਂ ਫਿਟਿੰਗ ਰੱਖ ਲੈਣੀ ਇਹਦੀ। ਪੰਜ ਇੰਚ ਇਹਦੀ ਤਿਆਰ ਹੈ ਤੇ ਆਪਾਂ ਸੱਤ ਇੰਚ ਇਹਦੀ ਕਟਾਈ ਕਰਾਂਗੇ। ਇੱਧਰਲੀ ਸਾਈਡ ਤੋਂ ਆਪਾਂ ਨੇ ਇਹਦਾ ਮੋਢਾ ਆਪਾਂ ਨੇ ਦਸ ਇੰਚ ਤਿਆਰ ਹੈ, ਦਸ ਹੀ ਰੱਖਣਾ ਆਪਾਂ। ਜੇ ਕਈ ਕਈਆਂ ਦੇ ਆਏ ਹੁੰਦਾ ਵਰਕ ਤਾਂ ਠਾਂ ਨੂੰ ਹੋਵੇ ਫਿਰ ਇਹਦੇ ਜੋੜ ਪੈਂਦਾ, ਪਰ ਇਹਦਾ ਵਰਕ ਸਹੀ ਤਰੀਕੇ ਨਾਲ ਕੀਤਾ ਹੋਇਆ, ਇਹਦੇ ਆਪਾਂ ਨੂੰ ਜੋੜ ਪਾਉਣ ਦੀ ਲੋੜ ਨਹੀਂ ਗੀ। ਤੇ ਇਹਦੀ ਆਪਾਂ ਇੱਥੋਂ ਤਿੰਨ ਇੰਚ ਰੱਖਣਾ, ਤਿੰਨ ਇੰਚ ਦੀ ਨਿਸ਼ਾਨੀ ਲਾ ਕੇ ਤੇ ਆਪਾਂ ਇੱਥੋਂ ਇੱਕ ਲੀਕ ਐਂ ਖਿੱਚ ਲੈਣੀ ਹੈ ਇਸ ਤਰ੍ਹਾਂ। ਇੱਥੋਂ ਆਪਾਂ ਸਵਾ ਕੁ ਇੰਚ ਦੀ ਨਿਸ਼ਾਨੀ ਲਾ ਕੇ ਤੇ ਇਹਦੀ ਗਲਾਈ ਇਸ ਤਰ੍ਹਾਂ ਡੂੰਘਾਈ ਜਿਹੀ ਚ ਥੱਲਿਓਂ ਗਲਾਈ ਪਾ ਕੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਇਹਦੀ ਆ ਕਟਾਈ ਕਰ ਦੇਣੀ ਹੈ, ਠੀਕ ਹੈ। ਇਧਰੋਂ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਇਹਦੇ ਨਾਲ ਮੇਲ ਦੇਣਾ। ਬਾਂਹ ਦੀ ਫਿਟਿੰਗ ਜਿਹੜੇ ਇੱਥੇ ਆਪਾਂ ਧਿਆਨ ਰੱਖਣਾ ਵੀ ਬਾਂਹ ਦੀ ਜਿਹੜੀ ਆਹ ਫਿਟਿੰਗ ਹੁੰਦੀ ਹੈ ਇਸ ਸਾਈਡ ਤੋਂ, ਇਹ ਵੀ ਆਪਾਂ ਜਦੋਂ ਨਾਪ ਲੈਂਦੇ ਸੂਟ ਦਾ ਉਦੋਂ ਆਪਾਂ ਇਸ ਤਰ੍ਹਾਂ ਨਾਪ ਲੈ ਲੈਣਾ। ਜਿਵੇਂ ਸੱਤ ਇੰਚ ਹੈ, ਸੱਤ ਇੰਚ ਤੋਂ ਆਪਾਂ ਦੇਖਣਾ ਵੀ ਬਾਂਹ ਕਿੰਨੀ ਰੱਖਣੀ ਉਹਨਾਂ ਦੀ, ਸੱਤ ਇੰਚ ਤੋਂ ਉਹਨਾਂ ਦੀ ਸੱਤ ਇੰਚ ਹੀ ਤਿਆਰ ਹੈ ਇਸ ਜਗ੍ਹਾ ਤੋਂ। ਤੇ ਇਸ ਜਗ੍ਹਾ ਤੋਂ ਆਪਾਂ ਐਂ ਫਿਟਿੰਗ ਦੇ ਨਿਸ਼ਾਨ ਲਗਾ ਲੈਣੇ। ਉਸੇ ਤਰ੍ਹਾਂ ਹੀ ਨਾਲ ਆਪਾਂ ਨੇ ਇਸ ਤਰ੍ਹਾਂ ਹੀ ਕਟਾਈ ਕਰ ਦੇਣੀ ਹੈ। ਮੁੜ ਕੇ ਜਿਹੜੀ ਆਪਣੀ ਸਿਲਾਈ ਆਊਗੀ ਜਿਵੇਂ ਪੰਜ ਇੰਚ ਤੋਂ, ਤੇ ਆਹ ਆਪਾਂ ਫਿਟਿੰਗ ਦੇ ਨਾਲ ਫਿਟਿੰਗ ਮੇਲ ਦੇਣੀ ਹੈ। ਇਸ ਤਰ੍ਹਾਂ ਆਪਾਂ ਪੂਰਾ ਬਾਂਹ ਦਾ ਨਾਪ ਲੈ ਕੇ ਆ ਇੱਥੋਂ ਜੇ ਇੱਥੋਂ ਮਿਣ ਲੈਣਾ ਸਾਢੇ ਛੇ ਤੋਂ ਮਿਣਨਾ ਤਾਂ ਆਪਾਂ ਉਸੇ ਤਰੀਕੇ ਨਾਲ ਕਾਪੀ ਤੇ ਲਿਖ ਲੈਣਾ, ਉਸੇ ਤਰੀਕੇ ਨਾਲ ਹੀ ਆਪਾਂ ਇੱਥੋਂ ਇਹਦਾ ਨਿਸ਼ਾਨ ਲਗਾ ਦੇਣਾ। ਫਿਰ ਆਪਾਂ ਬਾਅਦ 'ਚ ਇਹਦੀ ਕਰ ਦੇਣੀ ਹੈ ਕਟਾਈ। ਇੰਚ ਕੁ ਆਪਾਂ ਇੱਥੋਂ ਸਿੱਧੀ ਕਟਾਈ ਕਰਾਂਗੇ, ਸਿੱਧਾ ਰੱਖ ਕੇ ਮੁੜ ਕੇ ਇਹਦੀ ਇਸ ਤਰ੍ਹਾਂ ਗਲਾਈ ਪਾ ਦਿਆਂਗੇ, ਠੀਕ ਹੈ। ਤੇ ਇੱਧਰਲੀ ਸਾਈਡ ਤੋਂ ਵੀ ਆਪਾਂ ਇਸ ਤਰ੍ਹਾਂ ਦੀ ਕਟਾਈ ਕਰ ਲੈਣੀ ਹੈ। ਇੱਥੇ ਆਪਾਂ ਲਾ ਲੈਣਾ ਕੱਟ ਜਿੰਨਾ ਆਪਾਂ ਵਿੱਚ ਮੋੜਨਾ। ਫਿਰ ਆਪਾਂ ਮੂਹਰਲੇ ਪਾਸੇ ਦੀ ਜਿਹੜੀ ਕਾਟ ਪਾਉਣੀ ਹੈ ਉਹ ਵੀ ਆਪਾਂ ਨੇ ਇਸ ਜਗ੍ਹਾ ਤੋਂ ਲੈਣਾ ਤੇ ਇਸ ਜਗ੍ਹਾ ਤੋਂ ਗਲਾਈ ਪਾਉਂਦੇ ਹੋਏ ਅੱਧੇ ਕੁ ਇੰਚ ਦੀ ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਗਲਾਈ ਪਾ ਲੈਣੀ ਹੈ। ਤੇ ਇਹਦੇ ਆਪਾਂ ਬਾਹਾਂ ਦਾ ਜਿਵੇਂ ਦੋ ਬਾਹਾਂ ਹੈ ਤੇ ਦੋਨਾਂ ਨੂੰ ਆਪਾਂ ਆਹ ਉੱਪਰਲੀ ਸਾਈਡ ਚੱਕ ਲੈਣੀ ਹੈ ਉੱਪਰਲੀ ਸਾਈਡ ਚੱਕ ਕੇ ਉੱਪਰਲੇ ਦੋਨਾਂ ਹਿੱਸਿਆਂ ਤੇ ਹੀ ਆਪਾਂ ਕਾਟ ਪਾਉਣੀ ਹੈ। ਇੱਥੋਂ ਲੈ ਕੇ ਇੱਥੋਂ ਆਪਾਂ ਇਹਦੀ ਇਸ ਤਰ੍ਹਾਂ ਗੋਲਾਈ ਦਿੰਦੇ ਹੋਏ ਇਸ ਤਰ੍ਹਾਂ ਕਰਕੇ ਆਪਾਂ ਇਹਦੀ ਕਾਟ ਪਾ ਦੇਣੀ ਹੈ ਇਸ ਤਰ੍ਹਾਂ। ਤੇ ਆਹ ਜ਼ਰੂਰ ਆਪਾਂ ਨੇ ਯਾਦ ਰੱਖਣਾ ਜਦੋਂ ਆਪਾਂ ਬਾਂਹ ਦੀ ਕਟਾਈ ਕਰਨੀ ਹੈ, ਤੇ ਇਹ ਨਾਪ ਜੇ ਆਪਾਂ ਲੈਣਾ ਵੀ ਨਾਪ ਪਹਿਲਾਂ ਤੇ ਨਾਪ ਤੋਂ ਬਾਅਦ ਆਪਾਂ ਇਹ ਨਿਸ਼ਾਨੀ ਜ਼ਰੂਰ ਲਗਾਉਣੀ ਹੈ, ਫਿਰ ਆਪਣੀ ਬਾਂਹ ਦੀ ਪੂਰੀ ਫਿਟਿੰਗ ਪ੍ਰੋਪਰ ਆ ਜਾਂਦੀ ਹੈ। ਜਿਵੇਂ ਹੀ ਅਗਲੇ ਦੇ ਆਪਾਂ ਨਾਪ ਲਿਆ ਉਸੇ ਤਰ੍ਹਾਂ ਹੀ ਆਪਣੀ ਫਿਟਿੰਗ ਆ ਜਾਂਦੀ ਹੈ। ਓਕੇ ਜੀ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਹੈ।